ਪਿੰਡ ਹਮਚੱਕ 'ਚ ਮੌਜੂਦ ਹੈਗੇ ਆ। ਬੇਸ਼ੱਕ ਦੀ ਇਹਨਾਂ ਦਿਨਾਂ ਵਿੱਚ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਚੱਲ ਰਿਹਾ। ਸਾਰੀ ਜਿਹੜਾ ਪੰਜਾਬ ਬਲਕਿ ਪੂਰਾ ਵਿਸ਼ਵ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲਿਆਂ ਦੇ ਦਰਸ਼ਨ ਕਰਨ ਜਾ ਰਹੀ ਹੈ। ਤੁਸੀਂ ਰੋਡ ਵੀ ਦੇਖ ਸਕਦੇ ਹੋ, ਅਸੀਂ ਪਿੰਡ ਹਾਮਲਚੱਕ ਮੌਜੂਦ ਹੈਗੇ ਆ। ਜਿਹੜੀ ਲੋਕੇਸ਼ਨ ਹੈਗੀ ਹੈ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲੋਕੇਸ਼ਨ ਪੈਂਦੀ ਹੈ, ਥਾਣਾ ਆਰਿਫਕੇ ਇਸ ਪਿੰਡ ਨੂੰ ਪੈਂਦਾ। ਲੇਕਿਨ ਬੀਤੀ ਰਾਤ 5 ਤਰੀਕ ਨੂੰ ਕਰੀਬ 10:30 11 ਵਜੇ ਇੱਕ ਘਟਨਾ ਹੁੰਦੀ ਹੈ। ਘਟਨਾ ਕੀ ਵਾਪਰਦੀ ਹੈ ਕਿ ਜਿੱਥੇ ਅਸੀਂ ਪੁਲਿਸ ਮੁਲਾਜ਼ਮਾਂ ਨੂੰ ਅਕਸਰ ਦੇਖਦੇ ਹਾਂ, ਜਿਹੜੀ ਸਾਡੀ ਸੁਰੱਖਿਆ ਦੇ ਵਿੱਚ ਤੈਨਾਤ ਰਹਿੰਦੇ ਆ, ਵੱਡੀਆਂ ਵੱਡੀਆਂ ਸਿਕਿਉਰਟੀਆਂ ਸਾਡੇ ਅਫਸਰਸ਼ਾਹੀ ਨੂੰ, ਸਾਡੇ ਐਮਪੀ ਨੂੰ, ਐਮਐਲਏ ਨੂੰ ਮਿਲਦੀਆਂ ਹੈਗੀਆਂ, ਸਾਡੇ ਅਫਸਰਾਂ ਨੂੰ ਮਿਲਦੀਆਂ ਹੈਗੀਆਂ। ਲੇਕਿਨ ਇੱਥੇ ਜਿਹੜਾ ਵਰਦੀ ਦਾ ਖੌਫ ਇੰਨਾ ਜ਼ਿਆਦਾ ਕਿ ਪਿਛਲੀ ਰਾਤ ਕਰੀਬ 10:30 11 ਵਜੇ ਪਿੰਡ ਹਾਮਚੱਕ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਗੋਲੀ ਚਲਾਈ ਜਾਂਦੀ, ਸ਼ਰੇਆਮ ਗੋਲੀ ਚਲਾਈ ਜਾਂਦੀ, ਇਹਨੂੰ ਗੁੰਡਾਗਰਦੀ ਕਹਿ ਸਕਦੇ ਆ, ਔਰ ਅੰਨ੍ਹੇਵਾਹ ਗੋਲੀ ਚਲਾਈ ਜਾਂਦੀ ਹੈ। ਔਰ ਰੋਡ ਦੇ ਉੱਤੇ, ਇਸ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਹੈਗੀ ਹੈ, ਕਿਉਂਕਿ ਜੋੜ ਮੇਲਾ ਚੱਲ ਰਿਹਾ, ਪਿੱਛੇ ਲੰਗਰ ਵੀ ਚੱਲ ਰਿਹਾ ਇਲਾਕੇ ਦੀ ਸੰਗਤ ਵੱਲੋਂ। ਸੋ ਜਿਹੜੀ ਘਟਨਾ ਵਾਪਰੀ ਹੈ, ਬੜੀ ਨਿੰਦਣਯੋਗ ਹੈਗੀ ਹੈ ਔਰ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹ ਕਟਹਿਰੇ ਦੇ ਵਿੱਚ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਅਕਸਰ ਜਿਹੜੀ ਹੈ ਗੋਲੀ ਚਲਾਈ ਕਿਉਂ ਹੈਗੀ, ਵੱਡਾ ਸਵਾਲ ਹੈਗਾ। ਔਰ ਇਸ ਤੋਂ ਵੱਡਾ ਸਵਾਲ ਹੈਗਾ, ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹ ਦੱਸ ਰਹੇ ਆਪਣੇ ਨੂੰ ਸ਼ਨਾਖਤ ਵੀ ਹੋਈ ਹੈਗੀ ਕਰੀਬ, ਜਿਹੜੀ ਵੀਡੀਓ ਸਾਡੇ ਕੋਲ ਆਈਆਂ ਹੈਗੇ, ਉਹ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਨੇ ਸ਼ਰਾਬ ਵੀ ਡਰਿੰਕ ਵੀ ਕੀਤੀ ਹੋਈ ਹੈ। ਸੋ ਵੱਡਾ ਸਵਾਲ ਹੈਗਾ ਥਾਣਾ ਆਰਕੇ ਨੂੰ ਲੈ ਕੇ, ਕਿਉਂਕਿ ਪਿੱਛੇ ਦੱਸ ਰਹੇ ਕੁਝ ਇੱਥੋਂ ਦੇ ਵਸਨੀਕ ਦੱਸ ਰਹੇ ਹੈਗੇ ਕਿ ਇੱਥੇ ਟ੍ਰੈਫਿਕ ਸੀ, ਉਹ ਟ੍ਰੈਫਿਕ ਵਾਲੇ ਜੋ ਰੇਤਾ ਦਾ ਕੋਈ ਕਾਰੋਬਾਰ ਹੈਗਾ ਜਾਂ ਕਿਵੇਂ ਕਾਰੋਬਾਰ ਹੈਗਾ, ਪੁਲਿਸ ਅੰਨ੍ਹੇਵਾਹ ਇੱਥੇ ਆਉਂਦੀ ਹੈਗੀ, ਫਾਇਰਿੰਗ ਕਰਦੀ ਹੈਗੀ। ਉਸ ਫਾਇਰਿੰਗ ਦੇ ਵਿੱਚ ਜਿਹੜੇ ਇਸ ਪਿੰਡ ਦੇ ਨੌਜਵਾਨ, ਚਾਰ ਨੌਜਵਾਨ ਉਹਨਾਂ ਦਾਖਲ ਹੁੰਦੇ ਆ ਔਰ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹਨ। ਉਹਨਾਂ ਵਿੱਚੋਂ ਕੁਝ ਜਿਹੜੇ ਸਾਡੇ ਨੌਜਵਾਨ ਹੈਗੇ ਆ, ਉਹ ਸੀਰੀਅਸ ਵੀ ਹੈਗੇ ਆ ਕਾਫੀ, ਉਹਨਾਂ ਦੀ ਕੰਡੀਸ਼ਨ ਗੰਭੀਰ ਹੈਗੀ ਹੈ। ਇੱਥੋਂ ਆਪਾਂ ਗੱਲਬਾਤ ਵੀ ਕਰਦੇ ਹੈਗੇ, ਕਿਉਂਕਿ ਜਿਹੜਾ ਇਹ ਸਾਰਾ ਇਲਾਕਾ ਹੈਗਾ ਸਾਡਾ ਮਜ਼ਦੂਰ ਤਬਕਾ ਹੈਗਾ, ਕਿਰਤੀ ਤਬਕਾ ਹੈਗਾ ਔਰ ਇਸ ਇਲਾਕੇ ਦੇ ਵਿੱਚ ਅਕਸਰ ਹੜ੍ਹ ਵੀ ਆਉਂਦੇ ਆ। ਸੋ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਘਟਨਾ ਨੂੰ ਇਲਜ਼ਾਮ ਦਿੱਤਾ ਗਿਆ, ਉਹਨਾਂ ਪਿੱਛੇ ਕੀ ਕਾਰਨ ਰਹੇ ਹੈਗੇ, ਘਟਨਾ ਨਿੰਦਣਯੋਗ ਹੈਗੀ ਹੈ, ਵੱਡੇ ਸਵਾਲ ਹੈਗੇ ਪੁਲਿਸ ਦੇ ਉੱਤੇ। ਥਾਣਾ ਆਰਿਫਕੇ ਪੁਲਿਸ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਪੁਲਿਸ ਮੁਲਾਜ਼ਮ ਪਿੱਛੇ 7-8 ਗੱਡੀਆਂ ਆਉਂਦੀਆਂ ਨੇ, ਆਪਣੇ ਮੁਲਾਜ਼ਮ ਨੂੰ ਛੁਡਾ ਕੇ ਲੈ ਕੇ ਜਾਂਦੀਆਂ ਨੇ ਔਰ ਉਹ ਵਾਕਿਆ ਹੀ ਪੁਲਿਸ ਮੁਲਾਜ਼ਮ ਸੀ ਜਿਹੜੇ ਸਿਵਲ ਦੇ ਵਿੱਚ ਹੈਗੇ ਸੀ, ਕੁਝ ਵਰਦੀ ਦੇ ਵਿੱਚ ਵੀ ਹੈ, ਇਸ ਵੱਡਾ ਸਵਾਲ ਹੈਗਾ। ਸੋ ਅਸੀਂ ਵੀਡੀਓ ਵੀ ਦੇਖਦੇ ਹਾਂ, ਗੱਲਬਾਤ ਵੀ ਕਰਦੇ ਹਾਂ ਔਰ ਜਿਹੜੇ ਹਸਪੀਟਲ ਦੇ ਵਿੱਚ ਜਿਹੜੇ ਨੌਜਵਾਨ ਦਾਖਲ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਔਰ ਆਪਣੇ ਕਮੈਂਟ ਸੁਝਾਅ ਵੀ ਦੇਣਾ।
ਕੀ ਤੂੰ ਆ ਥਾਣੇਦਾਰ ਹੈ, ਪੁਲਿਸ ਵਾਲਾ ਕੌਣ ਹੈ, ਡਰਾਈਵਰ ਹੈ, ਕੌਣ ਹੈ?
ਪਹਿਲੇ ਦੱਸੋ ਨਾ, ਤੁਸੀਂ ਵੀ ਦੱਸੋ ਨਾ ਇਹ ਕੌਣ ਹੈ? ਤੁਸੀਂ ਦੱਸੋ, ਤੁਸੀਂ ਦੱਸੋ ਇਹ ਕੌਣ ਹੈ?
ਯਾਰ, ਸਾਡੇ ਨਾਲ ਵੀ, ਸਾਡੇ ਇਹ ਥਾਣੇ ਐਸਐਚਓ ਦੇ ਨਾਲ ਆ ਮੁਲਾਜ਼ਮ ਆ।
ਆਹੋ, ਤੇ ਐਸਐਚਓ ਐਸਐਚਓ ਲਿਆਓ ਨਾ।
ਕਿੱਥੇ ਜਿਹੜਾ?
ਇਹ ਹੈਗਾ ਕੌਣ ਹੈ ਬੰਦਾ? ਇਹ ਮੁਲਾਜ਼ਮ ਹੈ ਜਾਂ ਵੈਸੇ ਰੱਖਿਆ? ਇਹਨਾਂ ਦਾ ਪਤਾ ਲੱਗੇ ਮੁਲਾਜ਼ਮ। ਇਹਨੂੰ ਤਾਂ ਪੁੱਛੋ ਮੁਲਾਜ਼ਮ ਹੈ ਕਿ ਕੌਣ ਆ?
ਸਾਨੂੰ ਕੁੱਟ ਕੇ ਮਨਾ।
ਆਈਡੀ ਕਾਰਡ ਵੇਖੋ,
ਆਈਡੀ ਕਾਰਡ ਵੇਖੋ ਇਹਦਾ, ਆਈਡੀ ਕਾਰਡ ਵੇਖੋ, ਕੱਢੋ ਇਹਦਾ।
ਇਹੋ ਹੀ ਕੱਢੇਗਾ, ਇਹੋ ਹੀ ਕੱਢੇਗਾ, ਇਹਨੂੰ ਕਹਿ ਕੱਢ।
ਉਹ ਚੱਲ ਪਰੇ ਹੋ ਜਾ, ਚੱਲ। ਇਹ ਕੀ ਚੀਜ਼ ਆ? ਇਹ ਕੀ ਹੈ?
ਇੱਕ ਮਿੰਟ ਗੱਲ ਸੁਣ। ਅਸੀਂ ਇਹਨਾਂ ਨਾਲੋਂ ਅਲੱਗ ਆ, ਅਸੀਂ ਸੜਕ ਸੁਰੱਖਿਆ ਫੋਰਸ ਵਾਲੇ ਆ, ਸਾਡਾ ਅਲੱਗ ਆ ਸਿਸਟਮ। ਸਾਨੂੰ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ, ਅਸੀਂ ਤਾਂ ਆਏ ਆ। ਇਹ ਐਸਪੀ ਸਾਹਿਬ ਦੇ ਨਾਲ ਆ, ਇਹ ਐਸਪੀ ਸਾਹਿਬ ਦੱਸਣਗੇ ਵੀ ਇਹਨਾਂ ਦੇ ਨਾਲ ਕੀ ਰਿਲੇਸ਼ਨ ਹੈ, ਕੀ ਕਿਹੜੇ ਮੁਲਾਜ਼ਮ ਆ, ਕੀ ਆ। ਇਹ ਉਹਨਾਂ ਨੇ ਦੱਸਦੇ, ਉਹ ਦੱਸਦੇ ਕਾਂਸਟੇਬਲ ਆ ਸਾਡਾ। ਇਹ ਹੁਣ ਉਹਨਾਂ ਨੂੰ ਪਤਾ ਵਾ ਵੀ ਕੀ ਐਸਪੀ ਸਾਹਿਬ ਨੂੰ ਪਤਾ।
ਆਹ ਵੀ ਗੈਂਗਸਟਰ ਹੀ ਰੱਖਿਆ ਪਿਆ ਉਹਦੇ ਕੋਲਾਂ, ਲੋਕਾਂ ਨੂੰ ਮਾਰੀ ਜਾਂਦਾ ਫਿਰ ਮਾਰ।
ਇਹ ਗੈਂਗਸਟਰ ਹੈ ਉਹਨਾਂ ਦਾ।
ਯਾਰ, ਇਹਦੇ ਬਾਰੇ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ ਵੀ ਯਾਰ ਕੀ ਹੈ।
ਆਪਣਾ ਬੱਚਾ ਕਾਲੇ, ਉਹ ਕਾਲੇ।
ਆ ਇੱਧਰ ਹੈਗਾ। ਉਹ ਬੰਦੇ ਕਿਵੇਂ ਨਿਕਲ ਗਿਆ ਯਾਰ? ਦੂਜੀ ਆਈਡੀ ਲੋ, ਮੈਨੂੰ ਬਹੁਤਾ ਬੋਲਣ ਨਹੀਂ ਦਿੰਦਾ ਪੈਂਦੇ, ਆਈਡੀ ਲੋ।
ਜਿਹੜੀ ਰਹਿੰਦੇ ਆ।
ਉਹ ਕਾ ਕਹਿ ਨਾ ਅਫਸਰ ਇਹਦਾ ਆਪਾਂ ਮੈਂ
ਆਪਾਂ ਇੱਥੇ ਯਾਰ ਅਸੀਂ ਕਿਹੜੇ ਖੜੇ ਯਾਰ।
ਇਹਨੇ ਯਾਰ ਗੋਲੀ ਚਲਾਈ ਹੈ, ਬੰਦਾ ਹੋਰ ਹੈਗਾ ਹੀ ਨਹੀਂ।
ਹੱਥ ਨਹੀਂ ਲਾਉਣਾ।
ਉਹ ਉਹਨੂੰ ਸਾਰੀ ਗੱਲ
ਕੁਝ ਕਹਿਣਾ ਨਹੀਂ।
ਪਹਿਲੀ ਤਾਂ ਗੱਲ ਤੂੰ ਜਾਓ।
ਹੱਥ ਨਹੀਂ ਲਾਉਣਾ।
ਜਿਵੇਂ ਬਾਪੂ ਬੈਠਾ ਐਵੇਂ ਬੈਠਾ, ਇਹਨੇ ਕਹਿੰਦਾ ਤੁਸੀਂ ਜਾਓ, ਤੁਸੀਂ ਜਾਓ। ਇਹਨੂੰ ਬੈਠਾ ਰਹਿੰਦਾ, ਤੁਸੀਂ ਚਲੇ ਜਾਓ, ਕੋਈ ਇਹਨੂੰ ਕੁਝ ਨਹੀਂ ਕਹਿੰਦਾ। ਹਾਂ, ਸਵੇਰੇ ਆਪ ਆ ਜਾਓ।
ਇਹਨੂੰ ਸਰਦਾਰ ਕੋਈ ਡੱਕੀ ਗਿਆ ਨਾ ਮਾਰ ਕੋਲ ਗਿਆ, ਇਹ ਠੋਕੀ ਤੁਰਿਆ, ਉਹ ਬੰਦਾ ਉੱਥੇ ਖੜਾ।
ਯਾਰ ਗੋਲੀ ਜਿਹਨੂੰ ਮਾਰਨੀ ਫਿਰ ਉਹਨੂੰ ਤਾਂ ਮਾਰੋ, ਤੁਸੀਂ ਪਾਸੇ ਕਾਹ ਤੋਂ ਮਾਰਦੇ ਪਏ? ਨਾਲੇ ਹੱਲ ਸਾਹਮਣੇ ਉਹ ਬੰਦਾ ਇਹਨਾਂ ਨੂੰ ਪਤਾ ਨਹੀਂ ਗੱਡੀ ਤੇ
ਹੈਗਾ ਇਹਦੇ ਕੋਲ।
ਛੜਾ ਲੰਘ ਤੇ ਗਿਆ ਜਗ੍ਹਾ ਲੱਗ ਜਾਂਦੀ ਤੇ ਫੇਰ।
ਉਹ ਉੱਪਰ ਤੇ ਅਜੇ
ਯਾਰ ਮੇਰੀ ਗੱਲ ਸੁਣ ਇੱਕ ਮਿੰਟ, ਉਹ ਜਿਹੜੇ ਬੰਦੇ ਦਾ ਮੋਟਰਸਾਈਕਲ ਵੱਜਿਆ ਹੈ, ਉਹ ਉੱਥੇ ਸਾਨੂੰ ਮਿਲਿਆ ਚੌਂਕ ਤੇ ਮਿਲਿਆ। ਮੈਂ ਉਹਦੀ ਹਾਲਤ ਵੇਖੀ ਆ, ਪਰ ਤੁਸੀਂ ਉਹਦੀ ਹਾਲਤ ਤੁਸੀਂ ਦੇਖੀ ਹੋਣੀ, ਸਾਰਿਆਂ ਵੇਖੀ ਆ ਕਿ ਜਿਹਦਾ ਮੋਟਰਸਾਈਕਲ ਵੱਜਿਆ, ਉਹ ਪੂਰਾ ਨਸ਼ੇ ਨਾਲ ਰੱਜਿਆ, ਸ਼ਰਾਬੀ ਆ, ਪੂਰਾ ਰੱਜਿਆ।
ਨਹੀਂ? ਸਾਨੂੰ ਨਹੀਂ ਮਿਲਿਆ।
ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਮੰਨ ਲਓ ਸਾਡਾ ਮੁਲਾਜ਼ਮ, ਅਸੀਂ ਮੰਨਦੇ, ਪਰ ਉਹ ਪਤਾ ਸਾਨੂੰ ਨਹੀਂ ਪਤਾ ਵੀ ਸਾਡਾ
ਸਾਰੇ ਦਾ ਹਿਸਾਬ ਲਾ।
ਨਾਲੇ ਫਾਇਰਿੰਗ ਹਵਾ 'ਚ ਹੁੰਦੀ ਆ।
ਜਿਹੜੇ ਬੰਦੇ ਨੇ
ਇਹ ਨਹੀਂ ਵੀ ਅਗਲੇ ਦੇ ਸਿੱਧਾ ਮਾਰਨੀ ਆਉਣ।
ਟੁੰਨ ਉੱਥੇ ਕਮਲਾ ਹੋਇਆ ਫਿਰਦਾ ਵਾ ਚੌਂਕ ਦੇ ਵਿੱਚ।
ਚਲੋ ਤੁਸੀਂ ਚਲੋ, ਤੁਹਾਡੇ ਮੋਟਰਸਾਈਕਲ
ਯਾਰ ਅਸੀਂ
ਉਹਨੇ ਗੋਲੀ ਸਾਡੇ ਤੇ ਹਮਲਾ ਕੀਤਾ, ਤੁਸੀਂ ਪਹਿਲਾਂ
ਗੱਲ ਸੁਣੀ।
ਜੇ ਪੰਜ ਕਰਾਉਂਦੇ ਸੀ ਨਾ ਯਾਰ, ਇਹਦੇ ਕੋਲ ਯਾਰ।
ਇਹਦਾ ਦੂਜਾ ਪੰਜ ਛੇ ਨੇ।
ਇਹਨਾਂ ਨੂੰ ਆਂਦੇ ਵੀ।
ਕੀ ਨਾਮ ਹੈਗਾ ਤੇ ਕੀ ਹੋਇਆ ਜੀ?
ਮੇਰਾ ਨਾਮ ਸਰਬਿੰਦਰ ਸਿੰਘ ਹੈ।
ਮੇਰੇ ਬ੍ਰਦਰ ਵਰੀ ਲੰਗਰ ਖਾ ਕੇ ਪਿੰਡ ਤੋਂ ਆ ਰਹੇ ਸੀਗੇ ਤੇ ਇੱਥੇ ਰਸਤੇ ਵਿੱਚ ਇਕੱਠ ਦੇਖਿਆ, ਉੱਥੇ ਪੁਲਿਸ ਵੀ ਸੀਗੀ, 6-7 ਮੁਲਾਜ਼ਮ ਸੀਗੇ। ਪਤਾ ਨਹੀਂ ਉਹ ਕਿਸ ਗੱਲ ਦੀ ਕਿ ਕਿਸੇ ਦੇ ਮਗਰ ਲੱਗੇ ਸੀਗੇ ਮੁੰਡੇ ਦੇ, ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ ਜੀ। ਮੇਰੇ ਹਿਸਾਬ 'ਚ ਉਹ ਮੁੰਡੇ ਨੇ ਵੀ ਜਿਹੜੇ ਜਿਹਦੇ ਪਿੱਛੇ ਸੀਗੇ ਤੇ ਮੁਲਾਜ਼ਮਾਂ ਨੇ ਵੀ ਡਰਿੰਕ ਕੀਤੀ ਹੋਈ ਸੀਗੀ ਤੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਨਜਾਇਜ਼ ਫਾਇਰਿੰਗ ਕਰਤੀ। ਇੱਕ ਗੋਲੀ ਮੇਰੇ ਭਰਾ ਦੇ ਲੱਗੀ ਹੈ, ਦੋ ਮੇਰੇ ਚਾਚਿਆਂ ਦੇ ਲੱਗੀ, ਛਰੇ ਵੀ ਲੱਗੇ ਆ ਤੇ ਇੱਕ ਹੋਰ ਮੁੰਡਾ ਜ਼ਖਮੀ ਹੋਇਆ ਵਾ।
ਤੇ ਕਾਰਨ ਕੀ ਸੀਗਾ ਵੀ ਗੋਲੀ ਚਲਾਉਣ ਦਾ, ਕੋਈ ਪਤਾ ਲੱਗਾ ਜੀ?
ਸਾਰੇ ਜੀ ਦੂਸਰੇ ਜਿਹੜੇ ਜਿਸ ਮੁੰਡੇ ਦੇ ਮਗਰ ਲੱਗੇ ਸੀਗੇ, ਉਹ ਪਤਾ ਨਹੀਂ ਉਸੇ ਕਾਰਨ 'ਚ ਚਲਾਤੀ ਇਹਨਾਂ ਗੋਲੀ।
ਹੁਣ ਕੀ ਹਾਲਾਤ ਕੀ ਨੇ ਤੁਹਾਡੇ ਭਰਾ ਦੇ ਤੇ ਬਾਕੀਆਂ ਦੇ?
ਸਰ, ਹਾਲਾਤ ਅਜੇ ਗੋਲੀ ਨਹੀਂ ਕੱਢੀ ਗਈ ਹੈ।
ਇਹ ਤਾਂ ਨਜਾਇਜ਼ ਹੀ ਉੱਥੋਂ ਲੰਗਰ ਖਾਣ ਦੇ ਵਿੱਚ ਹੀ।
ਹਾਂਜੀ ਸਰ, ਨਜਾਇਜ਼।
ਤੁਸੀਂ ਸਮਝਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਦਾਰੂ ਪੀ ਕੇ ਗੋਲੀ ਚਲਾਈ ਹੈ ਤਾਂ ਮਤਲਬ ਕਿ ਉਹਦੇ ਕਾਰਵਾਈ ਵੀ ਹੋਣੀ ਚਾਹੀਦੀ?
ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪਿੰਡ ਕਿਹੜਾ ਤੁਹਾਡੇ?
ਪਿੰਡ ਸਰ ਅਹਿਮਦਵਾਲਾ।
ਜੀਤੋ।
ਮਤੇ ਜਿਹੜਾ ਮੁੰਡਾ ਜ਼ਖਮੀ ਹੋਇਆ, ਤੁਹਾਡਾ ਕੀ ਲੱਗਦਾ ਜੀ?
ਪੁੱਤ ਏ ਮੇਰਾ।
ਕੀ ਹੋਇਆ ਕੀ?
ਹੋਇਆ ਇਹੋ ਵੀ ਉਹਨਾਂ ਗੋਲੀ ਚਲਾਤੀ ਏ ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਰਸਤੇ 'ਚ ਉਹ ਮੁੰਡਾ ਵਿਚਾਰਾ ਲੰਘਾ ਜਾਂਦਾ ਸੀ, ਤਿੰਨੇ ਚਾਰੇ ਜਣੇ ਲੰਘੇ ਜਾਂਦੇ ਸੀ, ਲੰਗਰ ਖਾ ਕੇ ਮੁੜੇ ਆਉਂਦੇ ਸੀ।
ਤੇ ਗੋਲੀ ਕਿਹਨੇ ਚਲਾਈ ਉਹ?
ਗੋਲੀ ਪੁਲਿਸ ਵਾਲੇ ਹੀ ਚਲਾਈ ਆ।
ਕਿਉਂ, ਕਾਰਨ?
ਪਤਾ ਨਹੀਂ ਹੁਣ ਉਹਨਾਂ ਨੂੰ ਕੀ ਕਾਰਨ ਸੀ, ਉਹੀ ਕਾਰਨ ਸੀ ਜਿਹੜੇ ਮੁੰਡੇ ਤੇ ਮਰ ਗਏ, ਉਹਨੂੰ ਤਾਂ ਚਲਾਈ ਨਾ ਤੇ ਦੂਜੀ ਜਨਤਾ ਨੂੰ ਮਾਰ ਤੇ ਰੱਖ ਛੱਡਾ।
ਕਿਉਂ, ਪੁਲਿਸ ਵਾਲਾ ਕੋਈ ਨਸ਼ੇ 'ਚ ਸੀਗਾ ਜਾਂ ਵੈਸੇ?
ਹੁਣ ਕੀ ਪਤਾ, ਉਹ ਮਰ ਜਾਣੇ ਨਸ਼ੇ 'ਚ ਹੀ। ਉਹ ਕੁੰਡੀਆਂ ਮੁੱਛਾਂ, ਮੈਨੂੰ ਇੱਟ ਤਾਂ ਆ ਜਾਂਦੀ ਇੱਥੇ ਤੇ ਮੈਨੂੰ ਦੱਬਾ ਆਈ।
ਪਿੰਡ ਵਾਲਿਆਂ ਨੇ ਪੁੱਛਿਆ ਨਹੀਂ ਬਾਅਦ ਚੋਂ ਫੜ ਕੇ ਜੀ?
ਪਿੰਡ ਵਾਲੇ ਅਸੀਂ ਤਾਂ ਆ ਗਏ ਮੁੰਡੇ ਨੂੰ ਲੈ ਕੇ ਇੱਧਰ, ਪਿੱਛੇ ਪਤਾ ਨਹੀਂ ਕੀ ਉਹ ਹੋਇਆ ਤੇ ਕੀ ਨਹੀਂ ਹੋਇਆ। ਉਹ ਗਿਆ ਆਂਦੇ ਪੁਲਿਸ ਵਾਲੇ ਕਾਫੀ ਗਈਆਂ ਗੱਡੀਆਂ ਤੇ ਉਹਨਾਂ ਚੁੱਪ ਕਰਕੇ ਪੱਤਰਕਾਰ ਨਹੀਂ ਗਿਆ ਕੋਈ ਕੁਛ ਨਹੀਂ ਤੇ ਉਹਨਾਂ ਦੀ ਗੱਡੀ ਲੈ ਆਂਦੀ ਆ।
ਨਹੀਂ, ਪੁਲਿਸ ਵਾਲਿਆਂ ਨੂੰ ਫਾਇਰਿੰਗ ਕਿਉਂ ਕਰਤੀ ਬਿਨਾਂ ਵਜ੍ਹਾ ਹੀ ਆਮ ਬੰਦਿਆਂ ਦੇ ਫਾਇਰਿੰਗ?
ਬਿਨਾਂ ਵਜ੍ਹਾ ਹੀ ਕਰਤੀ ਆ ਕਿ ਪਰ ਉਹ ਪੁਲ ਤੋਂ ਆਇਆ, ਉਹ ਕਿਰੇ ਨਾਕਾ ਨੁਕਾ ਲੱਗਾ ਸੀ ਵੀ ਆਪ ਹੀ ਦੱਸਦੇ ਸੀ ਹੁਣ ਤੇ ਅਸੀਂ ਇਹ ਲੰਘੇ ਜਾਂਦੇ ਤੇ ਉਹ ਮੁੰਡੇ ਨੇ ਸਾਡੇ ਨਾਲ ਖਰਾਬੀ ਕੀਤੀ ਆ ਤੇ ਅਸੀਂ ਮਾਰਨੇ ਤਾਂ ਮੁੰਡੇ ਦੇ ਹੀ, ਮੁੰਡੇ ਦੇ ਉਹ ਤੇ ਮਾਰੀ ਜਾਂਦੇ, ਆਪਾਂ ਨੂੰ ਕੀ ਦੁੱਖ ਸੀ? ਤੇ ਆਪਣਾ ਜਦੋਂ ਗਲਤੀ ਨਹੀਂ ਕੀਤੀ ਤੇ ਮੇਰੇ ਮੁੰਡੇ ਨੂੰ ਕਿਉਂ ਮਾਰਿਆ ਨੇ?
ਤੁਸੀਂ ਹੁਣ ਕੀ ਚਾਹੁੰਦੇ ਹੋ?
ਕੀ ਚਾਹੁੰਦੇ ਹੋ? ਅਸੀਂ ਤਾਂ ਨੇ ਵੀ ਸਾਡਾ ਮੁੰਡਾ ਬਚਣਾ ਚਾਹੀਦਾ, ਹੋਰ ਅਸੀਂ ਕੀ ਆਖਣਾ ਹੈ।
ਪੁਲਿਸ ਵਾਲੇ ਨਸ਼ੇ, ਕਿੰਨੇ ਕੁ ਜਾਣੇ ਸੀ ਪੁਲਿਸ ਵਾਲੇ?
ਛੇ ਸੱਤ ਜਣੇ ਗਏ ਸੀ। ਹਰ ਇੱਕ ਗਣੀਚੇ ਨੇ ਮੈਥੋਂ, ਮੈਨੂੰ ਤਾਂ ਆਦੀ ਜਦੋਂ ਪੁੱਤ ਨੂੰ ਹੱਟ ਲੱਗ ਜਾਵੇ, ਮਾਵਾਂ ਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਵੀ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ।
ਕਿੰਨੇ ਜਾਣਿਆਂ ਨੂੰ ਜ਼ਖਮੀ ਹੋਏ ਆ?
ਚਾਰ ਆ, ਚਾਰ ਨੇ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਤੇ ਪਿੰਡੋਂ ਹੀ ਇਹ ਲੰਗਰ ਛਕ ਕੇ ਆ ਰਹੇ ਸੀ ਤੇ ਉਰਾਂ ਘਰ ਵਾਲੀ ਸਾਈਡ ਹੈ ਤੇ ਉੱਥੇ ਰੱਛ ਹੋ ਗਈ ਤੇ ਉੱਥੇ ਪੁਲਿਸ ਆ ਗਈ ਸੀ ਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ।
ਕਿੰਨੇ ਜਾਣੇ ਤੁਸੀਂ ਖੜੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇਹਨਾਂ ਨਹੀਂ ਪਤਾ, ਪੀਤੀ ਹੋਈ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜੀ ਵੀ ਕੀਤੀ ਹੈ?
ਦੂਰ ਕਿਸੇ ਨੇ ਤਾਂ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ 4 ਤੋਂ 5।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ 6 ਤੋਂ 7।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦੇ ਨੇ?
ਬਾਕੀਆਂ ਦੀ ਪਤਾ ਨਹੀਂ।
ਸਰ, ਕੱਲ੍ਹ ਤੁਹਾਡੇ ਥਾਣਾ ਆਰਿਫਕੇ ਦੇ ਵਿੱਚ ਪਿੰਡ ਚੱਕ ਹਮਦਕੇ ਵਾਕਿਆ ਹੋਇਆ, ਕੀ ਗੱਲ ਹੋਈ?
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank you.
ਇੱਕ
ਕੀ ਵਾਰਦਾਤ ਕੀ ਵਾਪਰੀ ਹੈ ਜੀ?
ਸਰ, ਰਾਤ ਗੋਲੀ ਚੱਲੀ ਆ, ਖੜਕਾ ਹੋਇਆ ਜੀ। ਅਸੀਂ ਭੱਜ ਕੇ ਆਏ ਸੀ, ਸਾਡੇ ਸਾਹਮਣੇ ਆ ਕੇ ਗੋਲੀ ਚੱਲਦੀ ਰਹੀ ਆ ਜੀ। ਅਸੀਂ ਸਾਈਡਾਂ ਤੇ ਲੁਕਣ ਦੀ ਕੋਸ਼ਿਸ਼ ਕੀਤੀ।
ਗੋਲੀ ਕਿੰਨਾ ਚਲਾਈ ਹੈ?
ਪੁਲਿਸ ਵਾਲਿਆਂ ਜੀ। ਮੁਲਾਜ਼ਮ ਕੁਝ ਸਿਵਲ ਵਰਦੀ 'ਚ ਗਏ ਸੀ, ਕੁਝ ਵਰਦੀ 'ਚ ਗਏ ਸੀ।
ਅੱਛਾ, ਕੌਣ ਜ਼ਖਮੀ ਕੌਣ ਹੋਇਆ?
ਤਿੰਨ ਮੁੰਡੇ ਸਰ ਜ਼ਖਮੀ ਆ, ਚੌਥੇ ਨੂੰ ਛਰਾ ਲੱਗ ਕੇ ਕਹਿੰਦੇ ਆ ਲੰਘ ਗਿਆ ਸਾਈਡ ਤੇ। ਬਾਕੀ ਇੱਕ ਸੋਹਣ ਸਿੰਘ ਆ ਜਿੰਦੇ।
ਹਾਲਤ ਕਿਹੋ ਜਿਹੀ ਮੁੰਡਿਆਂ ਦੀ?
ਹਾਲਤ ਗੰਭੀਰ ਆ ਜੀ।
ਅੱਛਾ, ਕਿੱਥੇ ਦਾਖਲ ਕਿੱਥੇ ਕਰਾਏ ਆ?
ਦਾਖਲ ਸਰ ਫਿਰੋਜ਼ਪੁਰ ਜੀ।
ਕਿਹੜੇ ਪਿੰਡ ਦੇ ਵਾਸੀ ਨੇ?
ਆਮਦ ਚੱਕ ਦੇ ਜੀ।
ਅੱਛਾ, ਤੇ ਕਿੱਥੋਂ ਦੀ ਪੁਲਿਸ ਕਿੱਥੋਂ ਦੀ ਦੱਸੀ ਜਾ ਰਹੀ ਹੈ?
ਆਰਫ ਕਿਆ ਥਾਣੇ ਦੀ ਜੀ।
ਅੱਛਾ, ਕੌਣ ਕੌਣ ਸੀ ਨਾਲ?
ਹਾਂਜੀ ਸਰ।
ਕਿੰਨੇ ਮੁਲਾਜ਼ਮ ਸੀਗੇ ਜੀ?
ਸਰ, 6 ਤੋਂ ਮੌਕੇ ਤੇ ਸਰ, ਜਿੱਥੇ ਮੰਨ ਕੇ ਚਲੋ ਗੋਲੀ ਚੱਲੀ, ਉਸ ਟਾਈਮ ਤਾਂ ਸਾਡੇ ਕੋਲ 5 ਸੀਗੇ।
ਅੱਛਾ ਜੀ।
ਤੇ ਆਪ ਕਹਿੰਦੇ ਅਸੀਂ 8 ਹਾਂ।
ਠੀਕ, ਕਿੰਨੇ ਕਿਹਾ, ਕਿੰਨੇ?
ਇਹ ਜੀ ਸਰ, ਜਿਹੜੇ ਮੁੰਡੇ ਨੇ ਮੁਲਾਜ਼ਮ ਨੇ ਗੋਲੀ ਚਲਾਈ ਆ, ਉਸ ਮੁੰਡੇ ਨੇ ਕਿਹਾ ਸੀ।
ਉਹ ਤੁਹਾਨੂੰ ਕਿਵੇਂ ਪਤਾ ਕਿੰਨੇ ਗੋਲੀ ਚਲਾਈ?
ਸਰ, ਅਸੀਂ ਸਾਹਮਣੇ ਹੈਗੇ ਸੀ ਸਰ, ਉਹਨਾਂ ਡਰਿੰਕ ਕੀਤੀ ਹੋਈ ਸੀ। ਫਿਰ ਜਦੋਂ ਗੱਡੀ ਵਿੱਚ ਆਇਆ, ਉਹਨਾਂ ਸਰ ਪਹਿਲਾਂ ਗੋਲੀ ਚਲਾ ਕੇ ਫਿਰ ਸਾਰੇ ਭੱਜ ਗਏ ਸੀ ਮੁਲਾਜ਼ਮ। ਉਹਨਾਂ ਫਿਰ ਆਪਣੇ ਮੁਲਾਜ਼ਮਾਂ ਨੂੰ ਪਿਸਟਲ ਦੇ ਕੇ ਗੱਡੀ ਦੇ ਵਿੱਚ ਆਇਆ। ਗੱਡੀ ਵਿੱਚ ਆ ਕੇ ਅਸੀਂ ਪੁੱਛਿਆ, ਸਰ ਵੀ ਸਾਡੇ ਮੁੰਡਿਆਂ ਨੂੰ ਗੋਲੀਆਂ ਲੱਗੀਆਂ, ਗੋਲੀ ਤੁਸੀਂ ਚਲਾਈ ਆ? ਉਹ ਇੱਕਾ ਹੀ ਗੱਲ ਕਹਿੰਦਾ ਸੀ, ਸਾਡੇ ਕੋਲ ਪਿਸਟਲ ਨਹੀਂ ਹੈਗਾ, ਸਾਡੇ ਕੋਲ ਅਸਲਾ ਨਹੀਂ ਹੈਗਾ। ਸਰ, ਗੋਲੀ ਉਸੇ ਮੁੰਡੇ ਇੱਕ ਨੇ ਹੀ ਚਲਾਈ ਆ ਜਿਹਨੇ ਡਰਿੰਕ ਕੀਤੀ ਹੋਈ ਸੀ।
ਠੀਕ ਹੈ, ਤੇ ਕਾਬੂ ਵੀ ਕੀਤਾ ਹੈ ਕੋਈ?
ਕਾਬੂ ਕੀਤਾ ਸੀਗਾ ਜੀ।
ਹੁਣ ਕਿੱਥੇ ਹੋ?
ਹੁਣ ਸਰ, ਰਾਤ ਆਇਆ ਸਟਾਫ ਫਿਰੋਜ਼ਪੁਰ ਤੋਂ ਜੀ। ਉਹ ਲੈ ਕੇ ਰਾਤ ਹੀ ਚਲੇ ਗਿਆ ਸੀ।
ਕਿਹੜਾ ਸਟਾਫ ਆਇਆ?
ਸਟਾਫ ਸਰ
ਪੁਲਿਸ ਮੁਲਾਜ਼ਮ
ਸੀਗੇ ਜੀ।
ਪੁਲਿਸ ਮੁਲਾਜ਼ਮ?
ਕੁਛ ਕਾਲੀਆਂ ਵਰਦੀਆਂ ਵਾਲੇ ਸੀਗੇ ਜੀ, ਕੁਛ ਪੰਜਾਬ ਪੁਲਿਸ ਵਾਲੇ ਸੀ।
ਕਿੰਨੇ ਕੁ ਜਣੇ ਗਏ ਸੀ?
ਸਰ, ਚਾਰ ਗੱਡੀਆਂ ਆਈਆਂ ਜੀ।
ਕੀ ਕਹਿੰਦੇ ਕੀ ਸੀ ਉਹ ਵੀ ਤੁਸੀਂ ਸਾਨੂੰ ਮੁਲਾਜ਼ਮ ਦੇ ਦਿਓ ਜਾਂ ਕੌਣ ਇਹ ਕੌਣ ਸੀ?
ਹਾਂਜੀ, ਉਹਨਾਂ ਨਾਲ ਸਰ, ਉਹਨਾਂ ਸਾਨੂੰ ਇੱਕਾ ਹੀ ਕਿਹਾ, ਅਸੀਂ ਮੁੰਡਾ ਲੈ ਕੇ ਜਾਣਾ ਜੀ, ਮੁਲਾਜ਼ਮਾਂ ਲੈ ਕੇ ਜਾਣਾ।
ਸ਼ਨਾਖਤ ਵਗੈਰਾ ਹੋਈ?
ਅਸੀਂ ਕਿਹਾ ਸਰ ਲੈ ਕੇ ਜਾਓ, ਬਾਕੀ ਸਾਡਾ ਕੋਈ ਹੱਲ ਵੀ ਹੋਵੇ ਜਿਹੜੇ ਮੁੰਡਿਆਂ ਨੂੰ ਗੋਲੀਆਂ ਲੱਗੀਆਂ।
ਗੰਭੀਰ ਜ਼ਖਮੀ ਨੇ?
ਹਾਂਜੀ, ਗੰਭੀਰ ਜ਼ਖਮੀ ਹੈ ਜੀ।
ਦਾਖਲ ਕਿੱਥੇ ਨੇ?
ਫਿਰੋਜ਼ਪੁਰ ਜੀ।
Civil hospital?
Civil hospital ਬਾਗੀ ਵਿੱਚ ਆ ਜੀ ਇੱਕ ਮੁੰਡਾ ਜਿਹਨੂੰ ਹਾਂਜੀ, ਜ਼ਿਆਦਾ ਸੀਰੀਅਸ ਜੀ।
ਜਿਹੜਾ ਜ਼ਿਆਦਾ ਸੀਰੀਅਸ ਆ? ਠੀਕ ਹੈ, ਹੁਣ ਕੀ ਮੰਗ ਕੀ ਹੈਗੀ ਹੈ ਜੀ?
ਮੰਗ ਸਰ ਸਾਡੀ ਇਹ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਸਸਪੈਂਡ ਕੀਤੇ ਜਾਣ ਜੀ।
ਜਿਹੜੇ ਰਾਖੀ ਕਰਨ ਵਾਲੇ ਖੁਦ ਗੋਲੀਆਂ ਚਲਾ ਰਹੇ ਆ?
ਹਾਂਜੀ ਸਰ। ਸਰ, ਬਹੁਤ ਜ਼ਿਆਦਾ ਇਹ ਰੋਡ ਤੇ ਆਪਣਾ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੁੰਦਾ ਆ।
ਅੱਛਾ ਜੀ।
ਸੰਗਤਾਂ ਕਿਉਂ ਮੇਲੇ ਤੇ ਜਾ ਰਹੀਆਂ, ਬਾਬਾ ਬੁੱਢਾ ਸਾਹਿਬ ਦਾ ਮੇਲਾ ਜੀ ਸਰ।
ਟਰਾਲੀ ਦੇ ਵੀ ਬੈਠੇ ਕਈ ਸੰਗਤਾਂ ਆ ਰਹੀਆਂ?
ਹਾਂਜੀ ਜੀ ਸਰ, ਉਹਨਾਂ ਤੋਂ ਉਤਰਦਿਆਂ ਸਰ ਇੱਕ ਦੇ ਕਹਿੰਦੇ ਆ ਸ਼ਰਾ ਲੱਗਿਆ।
ਅੱਛਾ ਜੀ, ਅੱਛਾ।
ਬਾਬੇ ਬੁੱਢੇ ਮੇਲੇ ਤੇ ਗਏ ਤੇ ਉੱਥੋਂ ਆਇਆ ਤੇ ਅਗਾਂਹ ਬੰਦਿਆਂ ਨੂੰ, ਚਾਰਾਂ ਬੱਚਿਆਂ ਨੂੰ ਗੋਲੀ ਲੱਗ ਗਈ ਏ। ਸਾਡੇ ਤਾਂ ਹੱਥਾਂ ਪੈਰਾਂ 'ਚ ਨਿਕਲ ਗਈ ਤੇ ਉਹਨੂੰ ਬਾਅਦ ਚਲੇ ਚਲੇ ਟਰੈਕਟਰ ਤੇ ਚੜਿਆ ਜਾਂਦਾ ਹੈ, ਉਹਨੂੰ ਭੱਜ ਕੇ ਲਾਇਆ ਮੁੰਡਿਆਂ ਨੇ। ਤੇ ਮੁੜ ਫੜ ਕੇ ਲਿਆਂਦਾ ਹੈ। ਤੇ ਮੁੜ ਪਿੰਡ ਹਮ ਚੱਕ ਕੇ।
ਪਿੰਡ ਕਿਹੜਾ ਜਿੱਥੇ ਗੋਲੀ ਚੱਲੀ? ਹਮ ਚੱਕ ਗੋਲੀ ਚੱਲੀ?
ਹਾਂ, ਹਮ ਚੱਕ।
ਕਿੰਨਾ ਚਲਾਈ ਕਿੰਨਾ?
ਪੁਲਿਸ ਵਾਲਿਆਂ ਨੇ।
ਅੱਛਾ, ਕਿੱਥੋਂ ਦੀ ਪੁਲਿਸ ਸੀਗੀ?
ਪੁਲਿਸ ਦਾ ਸਾਨੂੰ ਨਹੀਂ ਇੰਨਾ ਪਤਾ ਵੀ ਕਿੱਥੋਂ ਦੀ ਗਈ ਪੁਲਿਸ। ਅਸੀਂ ਤੇ ਬਾਬੇ ਬੁੱਢੇ ਤੋਂ ਆਏ ਆ ਤੇ ਇੱਥੇ ਆਦੇ ਲੱਥੇ ਆ ਤੇ ਉਵੇਂ ਬਸ ਵੀ ਇਹ ਰੌਲਾ ਪੈ ਗਿਆ।
ਅੱਛਾ, ਮੁੰਡੇ ਜ਼ਖਮੀ ਹੋਏ ਪਏ?
ਜ਼ਖਮੀ ਹੋਏ ਪਏ ਨੇ। ਇੱਕ ਬੱਚੇ ਨੂੰ ਤਾਂ ਬਾਹਲੀ ਜ਼ਿਆਦਾ ਗੋਲੀ ਲੱਗੀ ਨਾ।
ਜ਼ਿਆਦਾ ਖਰਾਬ ਸੀਰੀਅਸ ਆ?
ਹਾਂ, ਉਹਦੇ ਤਾਂ ਆਰ ਪਾਰ ਇੱਥੇ ਗੋਲੀ ਵਿੱਚ ਆ, ਵੱਖੀ ਦੇ ਵਿੱਚ ਲੱਗ ਗਈ ਗੋਲੀ। ਹਾਂ, ਵੱਖੀ 'ਚ।
ਠੀਕ ਹੈ, ਪਰਿਵਾਰ ਕਿਸ ਤਰ੍ਹਾਂ ਦਾ ਹੈਗਾ?
ਪਰਿਵਾਰ ਸਾਡਾ ਭਲੇ ਮਾਨਸ ਪਰਿਵਾਰ ਏ।
ਗਰੀਬ ਪਰਿਵਾਰ ਹੈ?
ਗਰੀਬ ਪਰਿਵਾਰ ਏ। ਸਾਡੇ ਤਾਂ ਬੱਚੇ ਕਦੇ ਬੋਲੇ ਕਦੇ ਨਹੀਂ ਕਿਸੇ ਦੇ ਨਾਲ। ਉਹ ਤੇ ਛਡਾਵਣ, ਉਹ ਤਾਂ ਵੇਖਣ ਆਏ ਨੇ ਵੀ ਜ਼ਖਮੀ ਬੰਦਾ ਜਿਹੜਾ ਸੱਟਾਂ ਲੱਗੀਆਂ ਨੇ, ਉਹਨੂੰ ਚੱਕਣ ਲੱਗ ਗਏ ਨੇ ਤੇ ਇਹ ਨਹੀਂ ਪਤਾ ਵੀ ਉਹ ਗੋਲੀ ਲੱਗ ਗਈ। ਉਹਨਾਂ ਬੱਚਿਆਂ ਨੂੰ ਪਤਾ ਹੀ ਨਹੀਂਗਾ।
ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਵਾਕਿਆ ਹੋ ਜਾਣਾ ਤਾਂ ਸਾਡੇ ਭੱਜ ਕੇ ਦਵਾ ਦਾ ਉਹਨੂੰ ਉਠਾਉਣਾ ਚਾਹੁੰਦੇ ਨੇ।
ਵੱਡੇ ਰੋਡ ਨਾਲ ਲੱਗਦਾ ਤਾਂ?
ਹਾਂ, ਵੱਡੇ ਰੋਡ ਤੇ।
ਅੱਛਾ।
ਦਵਾ ਦਾ ਵੀ ਉਹਨੂੰ ਜ਼ਖਮੀ ਨੂੰ ਚੱਕ ਲੈਣਾ ਤੇ ਚੱਕ ਤੇ ਘਰੇ ਲੈ ਜਾਣਾ, ਉਹਨੂੰ ਪਾਣੀ ਤਾਂ ਪਵਾਉਣਾ, ਉਹਨੂੰ ਆਦਾ ਵੀ ਉਹਦੀ ਦੇਖਭਾਲ ਕਰਨੀ ਵੀ ਕਿਵੇਂ ਹੈਗਾ ਬੱਚਾ।
ਮੰਗ ਕੀ ਕਰਦੇ ਜੀ ਮਾਤਾ ਜੀ?
ਮੰਗ ਆਉਂਦਾ ਹੁਣ ਇਹਨਾਂ ਦਾ ਪਰਚਾ ਕਟਣਾ ਚਾਹੀਦਾ ਹੈ।
ਠੀਕ ਹੈ।
ਹਾਂ, ਪੁਲਿਸ ਵਾਲੇ ਤੇ।
ਕਿੰਨੇ ਪੁਲਿਸ ਵਾਲੇ ਸੀਗੇ?
ਪੁਲਿਸ ਵਾਲੇ ਤੇ ਗਏ ਸੀ, 6 ਜਣੇ ਗਏ ਸੀ।
ਅੱਛਾ, ਕੋਈ ਕਾਬੂ ਵੀ ਕੀਤਾ ਇਹ ਬੰਦਾ?
ਕਾਬੂ ਤਾਂ ਕੀਤੀ ਰੱਖਿਆ ਤੇ ਰਾਤ ਪੁਲਿਸ ਆਈ ਤੇ ਲੈ ਗਈ ਹੈ।
ਅੱਛਾ, ਉਹਨੇ ਦੱਸਿਆ ਕਿਹੜੇ ਕਿਹੜੇ ਮੁਲਾਜ਼ਮ ਸੀ ਨਾਲ?
ਉਹਨਾਂ ਨੇ ਸਾਨੂੰ ਦੱਸਿਆ ਇਸ ਤਰ੍ਹਾਂ। ਉਹਦਾ ਮੀਂਹ ਆ ਗਿਆ, ਅਸੀਂ ਘਰੇ ਦਾ ਉਹਦਾ ਆ ਗਏ।
ਅੱਛਾ।
ਤੇ ਉਹਦਾ ਪੁਲਿਸ ਆਈ ਤੇ ਉਹਦਾ ਚੱਕ ਤੇ ਲੈ ਗਈ, ਛੇ ਸੱਤ ਗੱਡੀਆਂ ਆਈਆਂ ਨੇ ਕਿ ਅੱਠ ਆਈਆਂ ਨੇ, ਚੱਕ ਤੇ ਲੈ ਗਏ।
ਦਬਾਅ ਪਾਇਆ ਗਿਆ ਪਿੰਡ ਵਾਲਿਆਂ ਨੇ?
ਹਾਂ।
ਅੱਛਾ, ਆਪਦਾ ਜਿਹੜਾ ਕੀਤਾ ਹੋਇਆ ਜਿਹੜਾ ਜ਼ੁਲਮ ਲੁਕਾਉਣ ਦੇ ਲਈ?
ਹਾਂ, ਲੁਕਾਉਣ ਤਾਂ ਹੀ।
ਅੱਛਾ।
ਵੀ ਸਾਡੇ ਤੇ ਕੁਝ ਹੋ ਨਾ ਜਾਵੇ, ਕਾਰਵਾਈ ਨਾ ਹੋ ਜਾਵੇ।
ਆਪਦਾ ਉਹਨਾਂ ਪੱਖ ਪੂਰ ਲਿਆ?
ਆਪ ਦਾ ਪੱਕ ਨਾ ਕਰ ਲਿਆ।
ਤੇ ਤੁਹਾਡੇ ਮੁੰਡੇ ਜ਼ਖਮੀ ਨੇ?
ਸਾਡੇ ਮੁੰਡੇ ਜ਼ਖਮੀ ਨੇ, ਉਹਨਾਂ ਦਾ ਅਜੇ ਕੋਈ ਇਲਾਜ ਨਹੀਂ ਅਜੇ ਹੋਇਆ ਸ਼ੁਰੂ।
ਤੇ ਹਾਲਤ ਸੀਰੀਅਸ ਹੈ?
ਹਾਂਜੀ।
ਠੀਕ ਹੈ, ਹੁਣ ਮੰਗ ਕੀ ਹੈਗੀ?
ਮੰਗ ਤੁਹਾਡੀ ਇਹੋ ਹੀ ਵੀ ਉਹਨਾਂ ਤੇ ਕੁਛ ਨਾ ਕੁਛ ਕੀਤਾ ਜਾਵੇ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਹਾਂ।
ਡਾਕਟਰ ਸਾਹਿਬ, ਗੋਲੀ ਲੱਗਣ ਨਾਲ ਕਿੰਨੇ ਲੋਕ ਤੁਹਾਡੇ ਕੋਲ ਆਏ ਸੀਗੇ ਔਰ ਕੀ ਉਹਨਾਂ ਦੇ ਗਨ ਸ਼ਾਟਸ ਲੱਗੇ ਸੀਗੇ?
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ। ਇੱਕ ਦਾ ਨਾਂ ਸੋਇਨ ਸਿੰਘ ਸੀਗਾ, ਦੂਜੇ ਦਾ ਨਾਮ ਬਲਵਿੰਦਰ ਸਿੰਘ ਸੀਗਾ। ਠੀਕ ਹੈ, ਇੱਕ ਦੇ ਹੱਥ 'ਤੇ ਲੱਗੀ ਹੋਈ ਸੀ ਗੋਲੀ, ਦੂਜੇ ਦੇ ਪੈਰ 'ਤੇ ਗੋਲੀ ਲੱਗੀ ਹੋਈ ਸੀਗੀ।
ਕੀ ਦੱਸਿਆ ਕੀ ਉਹਨਾਂ ਨੇ ਡਾਕਟਰ ਸਾਹਿਬ?
ਉਹਨਾਂ ਨੇ ਇਹ ਕਿਹਾ ਕਿ ਉੱਥੇ ਉਹ ਗਲਤੀ ਨਾਲ ਪੁਲਿਸ ਵਾਲਿਆਂ ਤੋਂ ਗੋਲੀ ਲੱਗ ਗਈ ਹੈ, ਐਵੇਂ ਕੁਝ ਬੋਲਿਆ ਉਹਨਾਂ ਨੇ। ਕਲੀਅਰ ਕੁਝ ਕੀਤਾ ਨਹੀਂ, ਪਰ ਉਹਨਾਂ ਨੇ ਹੀ ਦੱਸਿਆ ਪੁਲਿਸ ਵਾਲਿਆਂ ਤੋਂ ਗੋਲੀ ਲੱਗੀ ਹੈ ਸਾਡੇ।
ਤੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ ਹੁਣ?
ਫਰੀਦਕੋਟ ਰੈਫਰ ਕਰ ਦਿੱਤਾ ਪਰਚਾ ਕੱਟ ਕੇ ਅੱਗੇ ਕੰਸਰਨ ਓਪੀਨੀਅਨਸ ਲਈ।
ਤੇ ਕੁੱਲ ਕਿੰਨੇ ਜਾਣੇ ਸੀਗੇ ਇੰਜਰਡ?
ਸਾਡੇ ਕੋਲ ਦੋ ਆਏ ਨੇ ਜੀ।